ਇੱਕ ਪ੍ਰੋਗਰਾਮ ਕੀਤਾ ਜਾ ਰਿਹਾ ਸਾਹੀ ਭਾਈ ਕਰੇ ਲੋ ਜਿਸ ਦਾ ਨਾਮ ਪਿਆਰ ਦਾ ਸੁਨੇਹਾ ਇਹ ਕੋਈ ਗੁਰੂ ਗੁਰੂ ਅਰਜਨਦਾਸ ਮਹਾਰਾਜ ਜੀ ਦੇ ਬਰਾਬਰ ਕੋਈ ਇਹੋ ਜਿਹਾ ਪ੍ਰੋਗਰਾਮ ਕਰਨ ਦੀ ਕੋਸ਼ਿਸ਼ ਕਰੂੰਗਾ ਬਿਲਕੁਲ ਨਹੀਂ ਹੁੰਦੇ ਨੇ ਇਸੇ ਆਸ ਤੇ ਜਿਹੜਾ ਭਗਤਾਂ ਵਾਲਾ ਚੌਂਕ ਆ ਉਥੇ ਭਗਤਾਂ ਵਾਲੇ ਚੌਂਕ ਦੇ ਵਿੱਚ ਕ੍ਰਾਸ ਦਾ ਕਿੰਨੇ ਇਜਾਜ਼ਤ ਦਿੱਤੀ ਕ੍ਰਾਸ ਲਾਉਣ ਦੀ ਇਹਨਾਂ ਦੇ ਉਹ ਪਟਾਇਆ ਜਾਵੇ ਦਾ ਖਾਲਸਾ ਵਾਹਿਗੁਰੂ ਜੀ ਦੇ ਸਾਰੇ ਸਾਥਕਾਂ ਸੰਗਤ ਜੀ ਬੇਨਤੀ ਹੈ ਕਿ ਪਤਾ ਲੱਗਾ ਕਿ 30 ਜੁਲਾਈ ਵਾਲੇ ਦਿਨ ਅੰਮ੍ਰਿਤਸਰ ਵਿੱਚ ਇੱਕ ਪ੍ਰੋਗਰਾਮ ਕੀਤਾ ਜਾ ਰਿਹਾ ਹੈ ਸਾਈ ਭਾਈ ਜਰੈਲੋ ਜਿਸ ਦਾ ਨਾਮ ਪਿਆਰ ਦਾ ਸਨੇਹਾ ਸੋ ਮੈਂ ਪਹਿਲਾਂ ਵੀ ਕਾਰਪੇਸ਼ ਨੂੰ ਵੀ ਬੇਨਤੀ ਕਰੂੰਗਾ ਕਿ ਸ਼ਹਿਰ ਦੇ ਵਿੱਚ ਜਿਹੜਾ ਭਗਤਾਂ ਵਾਲਾ ਚੌਂਕ ਆ ਉੱਥੇ ਭਗਤਾਂ ਵਾਲੇ ਚੌਂਕ ਦੇ ਵਿੱਚ ਕ੍ਰਾਸ ਦਾ ਕਿੰਨੇ ਇਜਾਜ਼ਤ ਦਿੱਤੀ ਕ੍ਰਾਸ ਲਾਉਣ ਦੀ ਇਹਨਾਂ ਦੇ ਉਹ ਪਟਾਇਆ ਜਾਵੇ ਜਿੱਥਾ ਜਿਹੜਾ ਪਿਆਰ ਦਾ ਸਨੇਹਾ ਦੇਣ ਵਾਸਤੇ ਇੱਥੇ ਸੋਢੀ ਸੰਤਾਨ ਗੁਰੂ ਆਨੰਦਪੁਰ ਸਾਹਿਬ ਬੈਠੇ ਆ ਦੇਸ਼ਾਂ ਵਿਦੇਸ਼ਾਂ ਤੋਂ ਪੂਰੇ ਦੇਸ਼ ਤੋਂ ਸੰਗਤਾਂ ਨਤਮਸਤਕ ਹੋ ਕੇ ਇੱਥੇ ਸਨੇਹਾ ਲੈ ਕੇ ਜਾਂਦੀਆਂ ਕੋਈ ਜੇ ਕੋਈ ਗੁਰੂ ਗੁਰੂ ਆਨੰਦਪੁਰ ਸਾਹਿਬ ਦੇ ਬਰਾਬਰ ਕੋਈ ਇਹੋ ਜਿਹੇ ਪ੍ਰੋਗਰਾਮ ਕਰਨ ਦੀ ਕੋਸ਼ਿਸ਼ ਕਰੂਗਾ ਬਿਲਕੁਲ ਨਹੀਂ ਹੁੰਦੇ ਨੇ ਤੇ ਨਾ ਹੀ ਉਹਨਾਂ ਨੂੰ ਹੁਣ ਦਿੱਤਾ ਜਾਊਗਾ ਇਹ ਸਾਰੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਸ ਨੂੰ ਰੋਕਿਆ ਜਾਵੇ ਤਾਂ ਜੋ ਇੱਥੇ ਕੋਈ ਜਾਨੀ ਮਾਰੀ ਨੁਕਸਾਨ ਨਾ ਹੋ ਸਕੇ ਵਾਹਿਗੁਰੂ ਜੀ ਦਾ ਖਾਲਸਾ ਵਾਲੇ ਸਤਿ ਸ਼੍ਰੀ ਅਕਾਲ ਸਾਲਸਾ ਵਾਹਿਗੁਰੂ ਸਾਹਿਬ ਜੀ ਦੇ ਗੁਰੂ ਸਾਹਿਬਾ ਸੰਗਤ ਜੀ ਬੇਨਤੀ ਹੈ ਕਿ ਪਤਾ ਲੱਗਾ ਕਿ 30 ਜੁਲਾਈ ਵਾਲੇ ਦਿਨ ਅੰਮ੍ਰਿਤਸਰ ਵਿੱਚ ਇੱਕ ਪ੍ਰੋਗਰਾਮ ਕੀਤਾ ਜਾ ਰਿਹਾ ਵਾ ਸਾਈ ਭਾਈ ਘਰੇਲੋ ਜਿਸ ਦਾ ਨਾਮ ਪਿਆਰ ਦਾ ਸੁਨੇਹਾ ਸੋ ਮੈਂ ਪਹਿਲਾਂ ਤੇ ਕਾਰਪੋਰੇਸ਼ਨ ਨੂੰ ਵੀ ਬੇਨਤੀ ਕਰੂੰਗਾ ਕਿ ਸ਼ਹਿਰ ਦੇ ਵਿੱਚ ਜਿਹੜਾ ਭਗਤਾਲਾ ਚੌਂਕ ਆ ਉਥੇ ਭਗਤਾਲਾ ਚੌਂਕ ਦੇ ਵਿੱਚ ਕ੍ਰਾਸ ਦਾ ਕਿੰਨੇ ਇਜਾਜ਼ਤ ਦਿੱਤੀ ਕ੍ਰਾਸ ਲਾਉਣ ਦੀ ਇਨਾਂ ਦੇ ਉਹ ਪਟਾਇਆ ਜਾਵੇ ਦੂਜਾ ਜਿਹੜਾ ਪਿਆਰ ਦਾ ਸਨੇਹਾ ਦੇਣ ਵਾਸਤੇ ਇੱਥੇ ਸੋਢੀ ਸੰਤਾਨ ਗੁਰੂ ਆਨਦਾ ਮਹਾਰਾਜ ਬੈਠੇ ਆ ਦੇਸ਼ਾਂ ਵਿਦੇਸ਼ਾਂ ਤੋਂ ਪੂਰੇ ਦੇਸ਼ ਤੋਂ ਸੰਤਾਨਾਂ ਆਤਮਸਤਕ ਹੋ ਕੇ ਇੱਥੇ ਸਨੇਹਾ ਲੈ ਕੇ ਜਾਂਦੀਆਂ ਉਹ ਜੇ ਕੋਈ ਗੁਰੂ ਗੁਰੂ ਆਨਦਾ ਮਹਾਰਾਜੀ ਦੇ ਬਰਾਬਰ ਕੋਈ ਇਹੋ ਜਿਹੇ ਪ੍ਰੋਗਰਾਮ ਕਰਨ ਦੀ ਕੋਸ਼ਿਸ਼ ਕਰੂਗਾ ਬਿਲਕੁਲ ਉਹ ਨਹੀਂ ਹੁੰਦੇ ਨੇ ਤੇ ਮੈਂ ਹੀ ਉਹਨਾਂ ਨੂੰ ਹੁਣ ਦਿੱਤਾ ਜਾਊਗਾ ਇਹ ਸਾਰੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਸ ਨੂੰ ਰੋਕਿਆ ਜਾਵੇ ਤਾਂ ਜੋ ਕੋਈ ਜਾਨੀ ਮਾਰੀ ਨੁਕਸਾਨ ਨਾ ਹੋ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ